ਭੈਣ ਦੀ ਡਾਂਗ ਮਰਾਵਾ, 12 ਵਜੇ ਇਹੋ ਜਿਹੇ ਵੇਲੇ ਤਾਂ ਮੈਨੂੰ ਲਾਲ ਆਹੋ ਕੱਖਾਂ 'ਚ ਆ ਹੀ ਆਨੇ ਅੱਜ ਲੜ ਛੱਡਵੀਂ ਵਰਿੰਦਰ ਬਣੇ ਅੱਜ ਰਾਮ ਨਾਲ। ਏ ਗੁੜ ਹੈ, ਗੁੜ ਹੈ ਡਲੀਆਂ ਨੀ, ਜੋ ਥਾਂ ਥਾਂ ਵੰਡਦੀ ਫਿਰਦੀ ਆ। ਕਿਹਦਾ ਆਈ ਜਾਂਦਾ ਪੁਰਜਾ ਓਏ? ਉਹ ਤੁਹਾਡੀ ਭੈਣ ਨੂੰ ਤਾਂ ਚਾਚੇ ਦਾ ਪੁਰਜਾ। ਕਿਵੇਂ ਰੋਲੀ ਆ ਓਏ ਮੇਰੇ ਸਾਲੇ ਨੇ, ਕੋਚ ਵਰਗੀ ਤੀਵੀਂ ਦੇਖ ਲੈ। ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਹੋ ਠੀਕ ਆ?
ਆਹੋ, ਮੈਂ ਤਾਂ ਠੀਕ ਆ।
ਕਿੱਧਰ ਜਾਂਦੀ ਤੀ?
ਉਹ ਖੇਤ 'ਚ ਚਾਹ ਦੇਣ ਚੱਲੀ ਆ, ਤੇਰਾ ਚਾਚਾ ਸਵੇਰ ਦਾ ਭੁੱਖਾ ਪਾਣਾ ਲੱਗਿਆ ਹੋਇਆ।
ਹੁਣ ਘਰੋਂ ਚਾਹ ਜਾਣ ਲੱਗ ਗਈ, ਅੱਗੇ ਤਾਂ ਮੇਰਾ ਸਾਲਾ ਕਹਿੰਦਾ ਬਣਾ ਲੈ ਚਾਹ ਬੂਟੇ, ਬਣਾ ਲੈ ਚਾਹ।
ਵੇ ਕਾਹਨੂੰ ਬੂਟੇ, ਬਾਲਣ ਗਿੱਲਾ ਹੋਇਆ ਪਿਆ, ਮੀਂਹ ਤਾਂ ਇੰਨਾ ਪੈ ਲਿਆ।
ਕਾਹਨੂੰ ਹੋ ਗਿਆ ਬਾਲਣ ਗਿੱਲਾ, ਚਬਰੀਕੀਆਂ ਕਰਦਾ ਉਹ, ਬਹੁਤ ਬੇਵਤੀ ਆ ਚਾਚੀ।
ਵੇ ਤੂੰ ਕਿੱਥੇ ਚੱਲਿਆ ਨਾਲੇ?
ਮੈਂ ਤਾਂ ਚਾਚੀ ਜਾਖਲ ਜਾਣਾ ਟਾਈਲਾਂ ਜੀਆਂ ਦੇਖਣਾ, ਗੁਸਲਖਾਨੇ ਤੇ ਟਾਈਲਾਂ ਲਵਾਉਣੀਆਂ ਨੇ। ਗੋਲੋ ਕਹਿੰਦੀ ਫੁਫਾਰਾ ਵੀ ਲਵਾਉਣਾ, ਮੈਂ ਕਿਹਾ ਲਵਾ ਲਓ ਭਾਈ, ਹੈਗੇ ਨੇ ਪੈਸੇ ਲਵਾ ਲਓ, ਕਮਾਉਣਾ ਮੈਂ। ਆਹ ਲੈ ਲਿਆ 30,000 ਦਾ ਮੋਟਰਸਾਈਕਲ ਆ।
ਆਹੋ, ਉਹ ਤਾਂ ਪਤਾ ਹੀ ਆ ਕਿੱਦਾਂ ਆ।
ਹਾਂ, ਮਾੜੇ ਆ ਅਸੀਂ ਕਿਸੇ ਤੋਂ। ਆਹ ਦੇਖ ਲੈ, ਸੈਲਫ ਸਟਾਰਟ ਆ। ਛੱਡ ਆਉਣਾ ਚਾਚੀ ਤੈਨੂੰ?
ਬਸ ਠੀਕ ਆ, ਮੈਂ ਪਹਿਲਾਂ ਹੀ ਲੇਟ ਹੋ ਰਹੀ ਆ।
ਹੈਂ?
ਚੱਲ, ਉਹ ਮੈਂ ਪਹਿਲਾਂ ਹੀ ਲੇਟ ਹੋ ਰਹੀ ਆ, ਤੂੰ ਜਾ ਆਪਣਾ।
ਲੇਟ ਫਿਰ ਛੱਡ ਆਉਣਾ।
ਵੇ ਕਾਹਨੂੰ ਐਵੇਂ ਪਿੰਡ 'ਚ ਗੱਲਾਂ ਕਰਾਉਣੀਆਂ, ਕਹਿੰਦਾ ਕਿਸੇ ਦਾ ਮੂੰਹ ਫੜ ਲਾਂਗੇ ਅਸੀਂ, ਹੈਂ? ਕਹਿ ਦੇਣਾ ਲੈ ਫਲਾਣੇ ਦੀ ਨੂੰਹ ਆ, ਸਿਰੀ ਨਾਲ ਹੀ ਧੱਕੇ ਖਾਂਦੀ ਫਿਰੀ ਜਾਂਦੀ ਆ।
ਹਾਂ। ਨਾ।
ਲੋਕਾਂ ਦਾ ਮੂੰਹ ਫੜ ਲਾਂਗੇ ਆਪਾਂ।
ਨਾ, ਮੈਂ ਮਾੜਾ ਕਰੈਕਟਰਲੈਸ ਆ ਮੈਂ?
ਵੇ ਮੈਂ ਤੈਨੂੰ ਕਦ ਕਿਹਾ ਬੂਟੇ?
ਗੱਲਾਂ ਤਾਂ ਐਂ ਨੇ ਚਾਚੀ ਤੁਹਾਡੀਆਂ। ਬਹਿ ਜਾ, ਅੱਗੇ ਕਿਹੜਾ ਤੁਹਾਡੇ ਕਰਿਆ ਨੀ ਕੰਮ, ਆਏ ਕਿਵੇਂ ਗੱਲਾਂ ਬਣਾ ਲੈਣਗੇ, ਲੱਤ ਨਹੀਂ ਕੁੱਟ ਦੂੰ, ਰੁਪਈਏ ਆਏ ਹੋਏ ਨੇ। ਬਹਿ ਜਾ, ਬਹਿ ਜਾ, ਬਹਿ ਜਾ, ਲੱਤ ਤੋੜ ਦਾਂਗੇ ਚਾਚੀ। ਹੁਣ ਤਾਂ ਪੈਸਾ ਇੱਕ 80 ਆਇਆ ਹੋਇਆ, 30,000 ਮੋਟਰਸਾਈਕਲ ਤੇ ਲੱਗ ਗਿਆ, ਵਿੱਚੋਂ ਕੱਢ ਲਿਆ। ਵਧੀਆ ਕਰਦਾ ਚਾਚੀ ਕੰਮ ਚਾਚਾ?
ਹਾਂ, ਲੱਗਿਆ ਰਹਿੰਦਾ ਵਿਚਾਰਾ ਕੱਲਾ ਹੀ।
ਕੱਲਾ ਤਾਂ ਲੱਗੂਗੀ ਜਦੋਂ ਬੈਬਤਾਂ ਕਰਦਾ ਹੈ।
ਤੂੰ ਤਾਂ ਨਹੀਂ ਰਿਹਾ ਹੁਣ, ਉਹਨੂੰ ਤਾਂ ਕਰਨਾ ਹੀ ਪੈਣਾ ਵਿਚਾਰੇ ਨੂੰ।
ਸਕੂਟਰੀ ਲੈ ਲੈ ਚਾਚੀ ਹੁਣ, ਸਕੂਟਰੀ, ਸਕੂਟਰੀ ਤੇ ਆਇਆ ਕਰ ਚਾਹ ਦੇਣ ਉਹਨੂੰ, ਬਥੇਰੇ ਰੁਪਈਏ ਨੇ ਜੱਟ ਲਵੇ।
ਸਕੂਟਰੀ ਜੋਗੇ ਪੈਸੇ ਕਿੱਥੇ ਆ ਹਲੇ?
ਕਿਉਂ, ਮਲੰਗੋ ਤੁਸੀਂ?
ਵੇ ਮਲੰਗ ਕਾਹਨੂੰ ਆ, ਖਰਚਾ ਹੀ ਬਹੁਤ ਆ, ਬਚਦਾ ਨਹੀਂ ਕੁਛ। ਜਿਹੜੇ ਚਾਰ ਪੈਸੇ ਤੀ ਉਹ ਤੈਨੂੰ ਦੇ ਤੇ, ਮੇਰੇ ਤਾਂ ਗਹਿਣੇ ਵੀ ਵਿਕ ਗਏ।
ਕਿਉਂ ਦੇਣੇ ਨਹੀਂ ਤੀ ਫਿਰ? ਇਹਦਾ ਹੱਕ ਲੈਤਾ ਸੀ ਆਪਦਾ, ਅੱਜ ਕੱਲ ਨੂੰ ਮਰ ਜਾਂਦਾ ਮੈਂ। ਲੈ ਲੈ ਚਾਚੀ ਸਕੂਟਰੀ ਤੂੰ, ਹੁਣ ਤਾਂ ਗੋਲੂ ਨੂੰ ਵੀ ਪੈਂਥਰ ਲੈ ਕੇ ਦੇਊ ਮੈਂ। ਮੈਂ ਕਿਹਾ ਵਗ ਜਾ ਕਰ ਭਾਈ ਆਪਦਾ ਜਿੱਥੇ ਜਾਣਾ ਹੈ। ਲੈ ਚਾਚੀ, ਵਗ ਜਾ ਇੱਥੋਂ।
ਆ ਜਾ ਬੂਟੇ, ਤੂੰ ਵੀ ਚਾਹ ਪੀ ਕੇ ਜਾਈਂ।
ਨਾ ਨਾ ਚਾਚੀ, ਮੈਂ ਨਹੀਂ ਆਉਂਦਾ, ਖਬਰ ਆ ਕੀ ਬੋਲੂ ਉਹ, ਆਪਾਂ ਤਾਂ ਲੱਤ ਨਹੀਂ ਦਿੰਦੇ ਹਜੇ ਜੱਟ ਦੀ ਪਹੀ ਚ। ਵਗ ਜਾ ਚਾਚੀ।
ਲੈ ਕੀ ਬੋਲੇਗਾ, ਚਾਹ ਪਾਣੀ ਦਾ ਕੀ ਹੁੰਦਾ?
ਨਾ ਨਾ ਚਾਚੀ, ਕੀ ਪਤਾ ਨਾ।
ਚੱਲ ਠੀਕ ਆ, ਜਾ।
ਹਾਂ, ਕੀ ਪਤਾ ਮੇਰਾ ਸਾਲਾ ਜੱਟ ਨਰੇ ਕੁੱਟ ਦੇ।
ਹੁਣ ਤਾਂ ਤੈਨੂੰ ਗੱਲਾਂ ਆਂਦੀਆਂ ਨੇ। 1 ਲੱਖ 80। ਲੈ ਲੈ ਸਕੂਟਰੀ, ਪੈਸੇ ਤਾਂ ਤੂੰ ਖਾ ਗਿਆ ਸਕੂਟਰੀ। ਤੂੰ ਤਾਂ ਆਪਣੀ ਗੋਲੂ ਨੂੰ ਚਾਹੇ ਸਕੂਟਰੀ ਦੀ ਥਾਂ ਕਾਰ ਲੈ ਕੇ ਦੇ ਦੇ, ਮੇਰੀ ਸਕੂਟਰੀ ਦੇ ਪੈਸੇ ਤਾਂ ਤੂੰ ਖਾ ਗਿਆ ਹੈ। ਚੰਬ ਲਿਆ ਕਿਸੇ ਥਾਂ ਦਾ, ਇਹੋ ਜਿਹਾ ਮਾੜਾ ਸਿਰੀ ਵੀ ਨਾ ਰੱਬ ਕਿਸੇ ਨੂੰ ਦੇਵੇ। ਭੱਠਾ ਬਿਠਾ ਕੇ ਰੱਖਤਾ, ਜਿਹੜੇ ਪੈਸੇ ਸੀ ਸਾਰੇ ਹੀ ਖਾ ਗਿਆ।
ਆਹ ਕੌਣ ਤੀ ਨੀ ਜਿਹਦੇ ਨਾਲ ਮੋਟਰਸਾਈਕਲ ਚੜ੍ਹ ਕੇ ਆਇਆ?
ਆ ਬੂਟਾ ਤੀ, ਹੋਰ ਕੌਣ?
ਕਿਹੜੇ ਸਕੂਲ ਚ ਪੜ੍ਹਦਾ ਓਏ?
ਕਿਹੜਾ ਪੜ੍ਹਦਾ ਜੀ?
ਹੈਂ?
ਕਿਹੜਾ ਪੜ੍ਹਦਾ ਹੈ?
ਅੱਜ ਕੱਲ੍ਹ ਆਹੀ ਐਸਾ ਵੈਸੀ ਆ ਕੰਮ, ਜਮੀ ਨਹੀਂ ਪੜ੍ਹਦੇ ਜਵਾਕ ਜੀ। ਲਾਤੀ ਜੀਰੀ ਫਿਰ ਕੁਲਦੀਪ?
ਲਾਤੀ ਜੀ।
ਚੱਲ ਵਧੀਆ, ਬੂਝਾ ਮਾਰ ਗਈ ਹੂੰ। ਵਧੀਆ ਵਧੀਆ। ਲੈ ਬਾਈ ਉਹ ਕੁਲਦੀਪ।
ਹੁਣ ਕਿੱਥੇ ਆਈਏ ਜੀ?
ਤੜਕੇ ਆ ਜਾਓ, ਉਹ ਤਾਂ ਠੀਕ ਹੋ ਜਾਊਗਾ। ਐਂ ਕਰੀਂ, ਕੀੜਿਆਂ ਦੇ ਪਾਉਣ ਦੇ ਕਿ ਚੌਲ ਪਾ ਦੀਂ, ਟੋਬੇ 'ਚ ਲੱਸੀ ਪਾ ਦੀਂ ਯਾਰ। ਹੋਰ ਇਹਦਾ ਉਹੀ ਨਾੜ ਦੀ ਉਹੀ ਚੜ੍ਹ ਜਾਂਦੀ ਇਹ ਤਾਂ।
ਕਿਉਂ ਬੂਟੇ?
ਕਿਵੇਂ ਆ ਬਾਈ? ਠੀਕ ਆ।
ਤੂੰ ਘਰੇ ਕਿਉਂ ਰਹਿਣ ਲੱਗ ਗਿਆ ਓਏ?
ਮੈਂ ਰਹਿਣੀ ਆ ਬਾਈ ਘਰੇ ਬਸ, ਮੈਨੂੰ ਤਾਂ ਅੱਜ 2 ਦਿਨ ਹੋ ਗਏ, 3 ਦਿਨ।
ਨਾ ਕੰਜਰ ਦਿਆ, ਤੂੰ ਇੰਨਾ ਤਾਂ ਦੇਖ ਲੈ, ਤੁਹਾਡੀ ਜੀਰੀ ਡੁੱਬੀ ਪਈ ਆ ਉੱਥੇ।
ਕਿਹੜੀ?
ਤੈਨੂੰ ਪਤਾ ਹੀ ਨਹੀਂ ਓਏ?
ਨਾ ਨਾ, ਮੈਂ ਤਾਂ ਆ ਗਿਆ ਸੀ ਬਈ ਚਾਚੇ ਨਾਲ, ਮੈਂ ਆਪਦਾ ਕਰ ਲਾ, ਮੇਰਾ ਥੋੜ੍ਹਾ ਜਿਹਾ ਉਹਦੇ ਨਾਲ ਵਿਗੜ ਗਈ ਸੀ ਮਾੜੀ ਜਿਹੀ, ਮੈਨੂੰ ਕਰ ਲੈਣ ਦੇ ਜਿਹੜਾ ਕੁਛ ਕਰ।
ਨਾ ਤੈਨੂੰ ਕਹਿੰਦਾ ਸ਼ਰਮ ਨਹੀਂ ਆਉਂਦੀ, ਤੂੰ 1 ਲੱਖ 80 ਲੈ ਕੇ ਆ ਬੈਠਾ ਘਰੇ।
ਨਾ ਤੈਨੂੰ ਭੇਜਿਆ ਉਹਨੇ ਐ ਵੀ ਐ ਕਹਿ ਕੇ?
ਉਹਨੇ ਤਾਂ ਮੈਨੂੰ ਕਿਉਂ ਭੇਜਿਆ, ਮੈਨੂੰ ਤਾਂ ਪਤਾ ਲੱਗਿਆ ਕਿਤੋਂ।
ਹੈਂ?
ਮੈਨੂੰ ਤਾਂ ਪਤਾ ਲੱਗਿਆ, ਨਾਲੇ ਜੀਰੀ ਡੁੱਬੀ ਪਈ ਐ, ਮਾੜਾ ਮੋਟਾ ਦੇਖ ਲੈ ਖੇਤ ਜਾ ਕੇ।
ਕਿੱਧਰਲੀ ਡੁੱਬ ਗਈ?
ਉਧਰ ਡੱਬਰਾਂ ਵਾਲੇ 3 ਕਿੱਲੇ ਤੁਹਾਡੇ ਸਾਰੇ ਡੁੱਬੇ ਪਏ ਨੇ, ਲੱਕ ਲੱਕ ਪਾਣੀ ਫਿਰਦਾ।
ਮੈਂ ਤਾਂ ਬੇਲਾਂ ਵੀ ਲਾਈਆਂ ਸੀ ਕੱਦੂ ਦੀਆਂ ਉੱਥੇ ਉਹ।
ਬੇਲਾਂ ਖੜਨਗੀਆਂ ਤੇਰੀਆਂ, ਉਹ ਫਿਰਦੀਆਂ ਨੇ ਮੱਛ ਵਾਂਗੂ ਤਿਰਦੀਆਂ, ਦੇਖ ਲਈਂ ਜਾ ਕੇ।
ਅੱਛਾ ਯਾਰ।
ਆਹੋ, ਮਾੜੀ ਮੋਟੀ ਸ਼ਰਮ ਕਰ ਲੈ, ਕਹਿੰਦਾ ਸਾਰਾ ਕੁਛ ਤੁਹਾਡਾ ਲੋਨ ਲੂਨ ਲਿਆ ਹੋਇਆ ਉਹਦੇ ਤੇ, ਕੰਜਰ ਦਾ ਕੀ ਆ ਉਹਦੇ ਕੋਲੇ ਰੁਪਈਏ 1 ਲੱਖ ਲੈ ਕੇ 80 ਤੂੰ ਲੈ ਕੇ ਇੱਥੇ ਆ ਬੈਠਾ।
ਓਏ ਉਹਨੂੰ ਬੋਲਣ ਦਾ ਨਹੀਂ ਪਤਾ, ਉਹਨੂੰ ਜਮੀ ਨਹੀਂ ਪਤਾ ਹੈਗਾ ਬੋਲਣ ਦਾ। ਮਾੜਾ ਮੋਟਾ ਮਿੱਠਾ ਬੋਲੇ, ਮੈਂ ਕਾਹਨੂੰ ਆਉਂਦਾ? ਉਹ ਤਾਂ ਪੈਂਦਾ ਮੇਰੇ ਨਾਲ ਵੱਢੂ ਖਾਊ, ਮੈਂ ਤਾਂ ਕਿਵੇਂ ਜਾਊਂ?
ਉਹ ਚੱਲ, ਜਿਹੜਾ ਕੁਛ ਹੋਣਾ ਸੀ ਉਹਦਾ ਹੋ ਗਿਆ, ਹੁਣ ਕਹਿੰਦਾ ਤੂੰ ਤਾਂ ਥੋੜ੍ਹਾ ਮੋਟਾ ਦੇਖ ਲੈ ਖੇਤ ਜਾ ਕੇ।
ਦੇਖਦਾ ਮੈਂ, ਕੋਈ ਨਾ ਫਿਰ।
ਵਗ ਜੀਂ ਕੰਜਰ ਦਿਆ ਹੁਣ।
ਤੈਨੂੰ ਉਹਨੇ ਸਿਖਾ ਕੇ ਤਾਂ ਨਹੀਂ ਭੇਜਿਆ, ਮੈਨੂੰ ਐਂ ਦੱਸ ਦੇ।
ਓਏ ਉਹਨੇ ਕਿਉਂ ਭੇਜਿਆ ਯਾਰ ਮੈਨੂੰ? ਮੈਂ ਤਾਂ ਊਂ ਲੰਘਿਆ ਜਾਂਦਾ ਸੀ, ਤੈਨੂੰ ਦੇਖ ਲਿਆ ਇੱਥੇ ਬੈਠੇ ਨੂੰ, ਮੈਂ ਕਿਹਾ ਇਹ ਤਾਂ ਆ ਬੈਠਾ ਕੰਜਰ ਦਾ ਲੈ ਕੇ ਪੈਸੇ।
ਊਂ ਤਰਸ ਤਾਂ ਮੈਨੂੰ ਵੀ ਉਹਦੇ ਯਾਰ ਆਉਂਦਾ ਹੈਗਾ, ਉਹਨੇ ਲੈ ਰੱਖਿਆ ਖਾਸਾ ਬੈਂਕ ਤੋਂ ਪੈਸੇ, ਮੈਨੂੰ ਦੱਸ।
ਹੋਰ ਹੁਣ ਕੰਜਰ ਦਾ ਲਿਮਟਾਂ ਲੁਮਟਾਂ ਬਥੇਰੀਆਂ ਚੱਕੀ ਬੈਠਾ, ਤੂੰ ਲੈ ਕੇ ਪੈਸੇ ਤੂੰ ਮੁੱਕਰ ਗਿਆ।
ਮੈਂ ਤਾਂ ਕਾਹਨੂੰ ਮੁੱਕਰਿਆ, ਮੈਂ ਪੈਸੇ ਲੈ ਕੇ ਨਹੀਂ ਮੁੱਕਰਿਆ।
ਜੇ ਨਾ ਮੁੱਕਰਿਆ ਹੁੰਦਾ ਖੇਤ ਨਾ ਜਾਂਦਾ ਫਿਰ ਤੂੰ।
ਮੈਂ ਤੈਨੂੰ ਪੈਂਤਰਾ ਦਿਖਾਉਂਦਾ ਸੀ, ਮੈਂ ਕਿਹਾ ਪੈਂਤਰਾ ਦਿਖੇ ਜੱਟ ਨੂੰ, ਫੇਰ ਪਤਾ ਲੱਗੇ।
ਤੂੰ ਪੈਂਤਰੇ, ਵਗ ਜੀਂ ਕੰਜਰ ਦਾ ਖੇਤ।
ਕੋਈ ਨਾ, ਮੈਂ ਆਪੇ ਦੇਖ ਲੂੰ, ਕਰ ਲੂੰ ਗੱਲ ਮੈਂ।
ਗੱਲ ਕਰ ਲੂੰ ਗੱਲ ਨਹੀਂ, ਵਗ ਜੀਂ ਅੱਜ, ਚੰਗਾ।
ਚੰਗਾ।
ਠੀਕ ਹੈ।
ਤੇਰੇ ਪਾਪੇ ਕਰਕੇ ਮੈਂ ਉਹ ਕਰ ਲੈਣਾ ਕੰਮੀ ਵਾਲੇ, ਤੈਨੂੰ ਦੱਸਾਂ ਮੈਂ।
ਓਏ ਵਗ ਜੀਂ ਤੂੰ, ਕੋਈ ਨਾ।
ਵੀ ਚੱਲ।
ਸੌ ਗੁੱਸੇ ਗਿਲੇ ਹੁੰਦੇ ਨੇ, ਠੀਕ ਹੈ।
ਬਥੇਰਾ ਸਾਡਾ ਕਰਿਆ ਤੁਸੀਂ।
ਕੋਈ ਨਾ, ਕੋਈ ਨਾ, ਆ ਜੀਂ।
ਚੰਗਾ।